ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਵੀ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ ਪਿੰਡ ਰੰਗੀਆਣਾ, ਜ਼ਿਲ੍ਹਾ ਸੰਗਰੂਰ, ਜਿੱਥੇ ਇੱਕ ਬਾਈ ਕੋਲੇ ਬਾਈ ਟੋਟਲ ਚਾਰ ਕੱਟੀਆਂ ਵਿਕਾਊ ਹੈਗੀਆਂ। ਤੁਹਾਨੂੰ ਚਾਰੇ ਨਗਾਂ ਦੀ ਜਾਣਕਾਰੀ ਇਸ ਵੀਡੀਓ ਸਾਂਝੀ ਕਰਾਵਾਂਗੇ। ਬਾਕੀ ਇਦਾਂ ਦੇ ਬਾਈ ਕਿਸੇ ਨੇ ਕੱਟੀਆਂ ਖਰੀਦਣੀਆਂ ਹੁੰਦੀਆਂ ਗੀਆਂ, ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਇਦਾਂ ਦੀਆਂ ਕੱਟੀਆਂ ਆਪਣੇ ਚੈਨਲ ਤੇ ਬਾਈ ਜੀ ਰੋਜ਼ ਆਉਂਦੀਆਂ ਹੀ ਰਹਿੰਦੀਆਂ ਗੀਆਂ ਨਗੀਨੇ ਟੌਪ ਦੇ। ਤੇ ਇਦਾਂ ਦੀ ਵੀ ਜੇ ਕਿਸੇ ਵੀਰ ਨੇ ਵੀਡੀਓ ਰਿਕਾਰਡ ਕਰਾਉਣੀ ਹੋਵੇ ਆਪਣੇ ਤੋਂ, ਆਪਣਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਕੱਟੀਆਂ ਬਾਈ ਜੀ ਟੌਪ ਦੇ ਨਗੀਨੇ ਹੈਗੇ। ਬਾਕੀ ਸਾਰਿਆਂ ਦੇ ਬਾਈ ਜੀ ਰਿੰਗ ਸਿੰਗ ਕੁੰਡੇ ਕਰਮ ਵਾਲੀਆਂ ਮੋੜਨ ਲੱਗ ਚੁੱਕੀਆਂ ਗੀਆਂ। ਜੇ ਛੋਟੀ ਕੱਟੀ ਤੋਂ ਲੈ ਕੇ ਬਾਈ ਜੀ ਤੁਹਾਨੂੰ ਸੋਲਾਂ ਸਤਾ ਸੋਲਾਂ ਪੰਦਰਾਂ ਮਹੀਨਿਆਂ ਵਾਲੀ ਉਮਰ ਤੱਕ ਦੀ ਕੱਟੀਆਂ ਮਿਲ ਜਾਣਗੀਆਂ। ਬਾਕੀ ਜ਼ਿਆਦਾ ਜਾਣਕਾਰੀ ਲਈ ਮਾਲਕਾਂ ਦਾ ਫੋਨ ਨੰਬਰ ਸਕਰੀਨ 'ਤੇ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਹੁਣ ਤੁਹਾਨੂੰ ਬਾਈ ਦਿੰਦੇ ਜਾਣਕਾਰੀ, ਜਿਹੜੀ ਬਾਈ ਦੀ ਪਹਿਲ ਨੰਬਰ ਤੇ ਤੁਸੀਂ ਕੱਟੀ ਦੇਖ ਰਹੇ ਹੋਗੇ, ਉਮਰ ਬਾਈ ਜੀ ਇਸ ਕੱਟੀ ਦੇ ਗਿਆਰਾਂ ਤੋਂ ਬਾਰਾਂ ਮਹੀਨਿਆਂ ਦੇ ਵਿਚਕਾਰ ਉਮਰ ਹੈਗੀ, ਸਾਲ ਕੁ ਦੀ ਤੁਸੀਂ ਕੱਟੀ ਮੰਨ ਸਕਦੇ ਹੋਗੇ। ਬਾਕੀ ਬਈ ਪੂਰੀ ਕੱਟੀ ਜਾਨ ਚ ਆ, ਚੰਗੀਆਂ ਸਮੀਆਂ ਪਲੀਆਂ ਗਈਆਂ ਤੇ ਬਈ ਝੋਲੀ ਦੇ ਚਾਰ ਥਣ ਹੋਣਗੇ। ਬਾਕੀ ਬਾਈ ਜੀ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ ਆ ਕਿ ਕਿ ਵੀਰ ਜੀ ਤਸੱਲੀ ਤੁਸੀਂ ਬਾਈ ਜੀ ਤੁਸੀਂ ਆਪ ਦੀ ਖੁਦ ਘਰੇ ਆ ਕੇ ਕਰਨੀ ਹੈਗੀ, ਠੀਕ ਹੈ ਨਾ। ਬਾਕੀ ਰਿੰਗ ਸਿੰਗ ਮੋੜਨ ਲੱਗ ਚੁੱਕੀ ਹੈਗੀ, ਝੋਲੀ ਦੇ ਚਾਰ ਥਣ ਹੋਣਗੇ, ਪੰਜਵੀਂ ਕੀ ਵੱਖਰੀ ਕਿਸੇ ਵੀ ਕੱਟੀ 'ਚ ਕੋਈ ਵੀ ਖੋਟ ਛਾਂਕ ਨਹੀਂ ਹੋਣੀਗੀ, ਠੀਕ ਹੈ ਨਾ ਬਾਈ ਜੀ। ਝੋਲੀ ਝੂਲੀ ਤੁਸੀਂ ਚੈੱਕ ਕਰ ਸਕਦੇ ਹੋਗੇ, ਟੌਪ ਕੁਆਲਿਟੀ ਦੀ ਕੱਟੀ ਹੈਗੀ, ਪਿੱਠ ਪੁੜਾ ਕਰਮ ਵਾਲੀ ਦਾ ਇਹਦਾ ਹੀ ਬਹੁਤ ਚੌੜਾ ਹੈਗਾ ਤੇ ਚੰਗੀ ਸ਼ੌਕੀਨ ਕੱਟੀ ਹੈਗੀ ਬਾਈ ਜੀ। ਤੇ ਹੁਣ ਸਭ ਦੋ ਨੰਬਰ ਕੱਟੀ ਆ ਚੁੱਕੀ ਹੈਗੀ, ਕੁੰਡਾ ਰਿੰਗ ਸਿੰਗ ਬਾਈ ਜੀ ਇਹ ਵੀ ਮੋੜਨ ਲੱਗ ਚੁੱਕੀ ਹੈਗੀ। ਤੇਰਾਂ ਚੌਦਾਂ ਮਹੀਨਿਆਂ ਦੀ ਇਸ ਕੱਟੀ ਦੀ ਉਮਰ ਆ ਬਾਈ ਜੀ, ਦੇਖ ਸਕਦੇ ਹੋ ਸਿੰਗ ਕੁੰਡਾ ਮੋੜਨ ਲੱਗ ਗਈ ਹੈ ਕਰਮ ਵਾਲੀ। ਬਾਕੀ ਚੰਗੀ ਸੋਹਣੀ ਭਲੀ ਬਾਈ ਜੀ ਇਹ ਆ ਚੁੱਕੀ ਹੈਗੀ, ਠੀਕ ਹੈ ਨਾ। ਪਿੱਠ ਪੁੜਾ, ਵੇਲ ਦੀ ਲੰਬਾਈ ਕਹਿ ਲਈਏ, ਕਿਸੇ ਕੱਟੀ 'ਚ ਕਿਸੇ ਪਾਸੇ ਕੋਈ ਕਮੀ ਨਹੀਂ। ਝੋਲੀ ਦੇ ਬਾਈ ਚਾਰ ਥਣ ਨੇ, ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਇਹ ਕਰਮ ਵਾਲੀ ਨੂੰ, ਦੇਖ ਸਕਦੇ ਹੋ ਬਾਈ ਜੀ ਚਾਰ ਥਣ ਬਹੁਤ ਚੰਗਾ ਗੈਪ ਗੈਪ ਤੇ ਥਣ ਲੱਗਿਆ ਹੋਇਆ ਕੱਟੀ ਨੂੰ, ਠੀਕ ਹੈ ਨਾ। ਬਾਕੀ ਪੂਰੀ ਜਾਨ ਚ ਆ ਬਾਈ ਕੱਟੀ, ਇਸ ਕੋਈ ਗੱਲ ਨਹੀਂ ਹੋਣੀ, ਥੋੜ੍ਹੀ ਸੁੱਕੀ ਜਿਹੀ ਕੱਟੀ ਹੋਊਗੀ, ਕੱਟੀਆਂ ਆਪਣੀਆਂ ਜਾਨ ਚ ਹੋਣਗੀਆਂ, ਬਾਕੀ ਚੰਗੇ ਰਿਕਾਰਡ ਦੀਆਂ ਹੋਣਗੀਆਂ। ਉਹ ਤੁਸੀਂ ਵੀ ਸਾਰੀ ਜਾਣਕਾਰੀ ਮਾਲਕਾਂ ਕੋਲੋਂ ਫੋਨ 'ਤੇ ਸਾਂਝੀ ਲੈ ਕਰਾ ਸਕਦੇ ਹੋ, ਠੀਕ ਹੈ ਨਾ ਬਾਈ ਜੀ। ਆਹ ਤਿੰਨ ਨੰਬਰ ਕੱਟੀ ਹੈਗੀ ਬਾਈ ਜੀ, ਠੀਕ ਹੈ ਨਾ। ਕੁਆਲਿਟੀ ਕੁਆਲਿਟੀ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਚੌਦਾਂ ਪੰਦਰਾਂ ਮਹੀਨਿਆਂ ਦੀ ਇਸ ਕੱਟੀ ਦੀ ਉਮਰ ਆ ਬਾਈ ਜੀ। ਫੇਸ ਕੁਆਲਿਟੀ ਤੇ ਪਿੱਠ ਪੁੜਾ, ਠੀਕ ਹੈ ਨਾ ਵੀ, ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਜੈਡ ਬਲੈਕ ਹੀ ਮੰਨੋ ਬਾਈ ਜੀ ਕੱਟੀ, ਚਾਰ ਪੰਜ ਵਾਲ ਹੀ ਚਿੱਟੇ ਪੂਛ, ਠੀਕ ਹੈ ਨਾ। ਤੇ ਝੋਲੀ ਦੇ ਚਾਰ ਥਣ ਬਾਈ ਜੀ ਇਹਦੇ ਆ ਗਏ, ਠੀਕ ਹੈ ਨਾ ਬਾਈ। ਕੁਆਲਿਟੀ ਕੁਆਲਿਟੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋਗੇ। ਥੋੜ੍ਹੀਆਂ ਬਈ ਕੱਟੀਆਂ ਕੈਮਰੇ ਤੋਂ ਔਲ ਜ਼ਰੂਰ ਮੰਨਦੀਆਂ ਸੀਗੀਆਂ ਤੇ ਤਾਂ ਇਹਨੂੰ ਥੋੜ੍ਹੀ ਦਿਖਾਉਂਦੀਆਂ ਨਹੀਂ ਸੀ ਝੋਲੀ ਚੰਗੀ ਨਾ, ਪਰ ਝੋਲੀ ਵੀ ਚਾਰ ਥਣ ਹੋਣਗੇ, ਮਾਲਕਾਂ ਦੀ ਇਸ ਗੱਲੋਂ ਗਰੰਟੀ ਹੋਊਗੀ। ਬਾਕੀ ਵੀ ਇਹਦੀ ਮੌਕੇ 'ਤੇ ਜਾ ਕੇ ਝੋਲੀ ਚੈੱਕ ਕਰ ਸਕਦੇ ਹੋਗੇ, ਠੀਕ ਹੈ ਨਾ। ਜੇ ਕੋਈ ਵੀਰ ਬਾਈ ਕਹਿੰਦਾ ਚਾਰੇ ਨਾਲ ਇਕੱਠੇ ਲੈ ਕੇ ਜਾਊਗਾ, ਚਾਰਾਂ ਦਾ ਉਹੋ ਜਿਹਾ ਮਾਣ ਤਾਣ ਕਰ ਦਾਂਗੇ, ਠੀਕ ਹੈ ਨਾ ਬਾਈ ਜੀ। ਲੋ ਜੀ ਬਾਈ ਜੀ, ਹੁਣ ਤੁਸੀਂ ਇਸ ਕੱਟੀ ਦੀ ਝੋਲੀ ਦੀ ਕੁਆਲਿਟੀ ਕੁਆਲਿਟੀ ਚੈੱਕ ਕਰੋ, ਠੀਕ ਆ। ਤੇ ਬਾਕੀ ਆਹ ਚਾਰ ਨੰਬਰ ਕੱਟੀ ਆ ਗਈ ਬਾਈ ਜੀ, ਸੋਲਾਂ ਸਤਾਰਾਂ ਮਹੀਨੇ ਦੀ ਇਸ ਕੱਟੀ ਦੀ ਉਮਰ ਹੈਗੀ, ਠੀਕ ਹੈ ਨਾ। ਬਾਕੀ ਪਿੱਠ ਪੁੜੇ ਚੌੜਾਈ ਤੇ ਵੇਲ ਵੂਲ ਦੀ ਲੰਬਾਈ ਚੈੱਕ ਕਰੋ, ਹੱਡਾਂ ਪੈਰਾਂ ਦੀਆਂ ਬਈ ਚਾਰੇ ਕੱਟੀਆਂ ਪੂਰੀਆਂ ਖੁੱਲ੍ਹੀਆਂ ਹੋਈਆਂ। ਤੇ ਲੈ ਜੀ ਬਾਈ ਜੀ, ਝੋਲੀ ਦੀ ਕੁਆਲਿਟੀ ਕੁਆਲਿਟੀ ਚੈੱਕ ਕਰੋ ਤੁਸੀਂ ਕੱਟੀ ਦੀ, ਠੀਕ ਹੈ ਨਾ।
ਤੇ ਮਾਲਕਾਂ ਦਾ ਮੋਬਾਈਲ ਨੰਬਰ ਬਾਈ ਜੀ ਸਕਰੀਨ ਚੱਲੀ ਜਾਂਦਾ ਗਾ। ਜਿਹੜੇ ਕਿਸੇ ਵੀਰ ਨੂੰ ਬਾਈ ਜੀ ਕੋਈ ਵੀ ਕੱਟੀ ਚੰਗੀ ਲੱਗਦੀ ਹੋਊਗੀ, ਮਾਲਕਾਂ ਨਾਲ ਸੰਪਰਕ ਕਰ ਸਕਦੇ ਫੋਨ ਤੇ। ਤਾਂ ਧੰਨਵਾਦ ਸਾਰੇ ਵੀਰਾਂ ਦਾ। ਇਦਾਂ ਦੇ ਬਾਈ ਜੀ ਨਗੀਨੇ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓਆਂ ਤੁਹਾਡੇ ਤੇ ਪਹਿਲਾਂ ਆਉਂਦੀਆਂ ਰਹਿਣ। ਤੇ ਇਦਾਂ ਦੀ ਬਈ ਜੇ ਕਿਸੇ ਵੀਰ ਨੇ ਆਪਣੇ ਤੋਂ ਹੋਰ ਵੀਡੀਓ ਰਿਕਾਰਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਜੀ, ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਤੇ ਕੱਟੀ ਖਰੀਦਣ ਲਈ ਬਾਈ ਜੀ ਮਾਲਕਾਂ ਨਾਲ ਕਰ ਲਿਓ ਸੰਪਰਕ। ਤੇ ਧੰਨਵਾਦ ਸਾਰੇ ਵੀਰਾਂ, ਚੈਨਲ ਨਾਲ ਜੁੜਿਓ, ਪਿਆਰ ਸਤਿਕਾਰ ਦਿੰਦੇ ਰਹੋ।